I'm ਆਹ ਕਰਦੇ ਨਾ ਕਿਹਨਾਂ ਨੂੰ ਰੋਡ ਤੋਂ ਕੱਢਿਆ ਗਿਆ ਸੀ ਦੋਸਤ ਤੋਂ ਬਾਹਰ ਦੇਣਾ ਹੈ ਅੱਜ ਕੰਨਾ ਵੀ ਐਸਐਸਪੀ ਦੀ ਅਗਵਾਈ ਦੇ ਵਿੱਚ ਆਇਆ ਬੜੀ ਹਲਕਾ ਨਹੀਂ ਕਿ ਨਾਲ ਪਾਠ ਚੱਲ ਕੇ ਮਕਾਨ ਦੇ ਉੱਪਰ ਸਿਮਾ ਮੁੰਡਾ ਚੜ੍ਹਿਆ ਲਾ ਰਿਹਾ ਦੇਸ਼ ਦੇ ਇਹ ਮਕਾਨ ਸਮਝਾ ਰਹੇ ਨੇ ਉਹਨੂੰ ਲਾਈਵ ਤਸਵੀਰਾਂ ਜਿਹੜੀਆਂ ਨੇ ਅੱਜ ਪੰਜਾਬ ਦੀ ਕਲੋਨੀ ਦੇ ਵਿੱਚ ਦਿਖਾਈ ਜਾ ਰਹੀਆਂ ਨੇ ਬੜੀ ਸੰਖਿਆ ਐਸਐਸਓ ਦੀ ਗਵਾਈ ਦੇ ਉਹ ਆਪਣਾ ਦੇਸ਼ ਸਾਹਿਬ ਕਰਮਚਾਰੀ ਅਸਤੇ ਸੋਹਣਾ ਬਣਾ ਰਿਹਾ ਸਾਈਡ ਤੇ ਯਾਰ ਸਾਹਿਬ ਹਾਂਜੀ ਸਰ ਕਰਮਚਾਰੀ ਇੱਧਰ ਬੜਾ ਸਾਰੇ ਪਿੱਛੇ ਹੋ ਜੇ ਖਚੋੜੋ ਵੀ ਤੁਸੀਂ ਤੁਸੀਂ ਨਾਲ ਦੇ ਘਰ ਤੇ ਚੱਲ ਜਿਓ આપણા ડીએમ કાવા બઢિયા બઢિયા સેન્ચ ચાર ચાર બસરી લેવાના ਆਹ ਥੋੜੇ ਜਾ ਰਹੇ ਨੇ ਨਜ਼ਾਇਜ਼ ਸਪੀਕਰ ਨਾਲ ਦੀ ਗਵਾਹੀ ਦੇ ਵਿੱਚ ਇਹ ਜੋ ਤੁਸੀਂ ਦੇਖ ਰਹੇ ਹੋ ਕਿ ਪਤਾ ਪਤਾ Thank you. ਡਰਗ ਤਸਕਰਾ ਦੇ ਗੈਸਾ ਸੀ ਉਹ ਕਰਾ ਰਹੇ ਸੋ ਅਸੀਂ ਜਦੋਂ ਡਰਗ ਸਾਡੇ ਨਾ ਇੱਕ ਏ ਐਨਟੀ ਐਫ ਦੀ ਵੀ ਐਂਟੀ ਨਾਕੋਟਿਕ ਟਾਸਕ ਫੋਰਸ ਦੀ ਵੀ ਲਿਸਟਡ ਡਰਗਸ ਮਗਰਜ਼ ਦੀ ਲਿਸਟ ਬਣੀ ਹੋਈ ਹੈਗੀ ਉਹਦੇ ਅੰਡਰ ਅਸੀਂ ਇਹਨਾਂ ਦੀ ਚੈੱਕ ਵਗੈਰਾ ਕਰਾਉਂਦੇ ਰਹਿੰਦੇ ਤੇ ਹੁਣ ਇੱਥੇ ਅਸੀਂ ਸਰਚਿਸ ਵਗੈਰਾ ਵੀ ਕੀਤੀ ਕਿਉਂਕਿ ਜੋ ਮੀਟ ਮਾਰਕੀਟ ਏਰੀਆ ਇੱਕ ਨੋਟੋਰੀਅਸ ਏਰੀਆ ਬਣ ਚੁੱਕਾ ਸੀਗਾ ਤੇ ਡਰਗ ਹੌਟਸਪੌਟ ਬਣ ਗਿਆ ਸੀਗਾ ਜਿੱਥੋਂ ਡਰਗਸ ਦੀ ਸਪਲਾਈ ਵੀ ਹੋ ਰਹੀ ਸੀਗੀ ਤੇ ਜੋ ਐਮਟਪੀਐਸ ਐਕਟ ਹੈ ਉਹਦੇ ਅੰਡਰ ਅਸੀਂ ਪ੍ਰੋਪਰਟੀਆਂ ਨੂੰ ਪ੍ਰੋਪਰਟੀਆਂ ਦੇ ਅਗੇਂਸਟ ਵੀ ਐਕਸ਼ਨ ਲੈ ਸਕਦੇ ਜੋ ਡਰੱਗਸ ਦੇ ਮਨੀ ਦੇ ਨਾਲ ਬਣਾਈ ਜਾਂਦੀ ਹੈ ਤੋਂ ਉਹਦੇ ਅੰਡਰ ਹੀ ਅਸੀਂ ਜਦੋਂ ਚੈੱਕ ਕਰਾ ਰਹੇ ਸੀਗੇ ਇਨ ਲਿਸਟਿਡ ਸਮਗਲਾ ਦੀ ਪ੍ਰੋਪਰਟੀਆਂ ਹੋ ਤੋਂ ਅਸੀਂ ਜਦੋਂ ਮਿਊਨਿਸਪੈਲਿਟੀ ਨੂੰ ਲੈਟਰਸ ਲਿਖੇ ਤਾਂ ਸਾਨੂੰ ਪਤਾ ਲੱਗਿਆ ਕਿ ਆ ਜੋ ਇਹਨਾਂ ਨੇ ਘਰ ਬਣਾਏ ਹੋਏ ਆ ਬਿਲਕੁਲੀ ਇਲੈਗਲ ਹੈ ਇੱਕ ਨਗਰ ਕਾਉਂਸਲ ਦੀ ਜੋ ਸਰਕਾਰੀ ਜ਼ਮੀਨ ਹੈ ਉਹਦੇ ਉੱਪਰ ਐਨਕ੍ਰੋਚ ਕਰਕੇ ਇਹਨਾਂ ਨੇ ਆਪਣੇ ਘਰ ਬਣਾਏ ਹੋਏ ਸੀਗੇ ਐਂਡ ਡਰਗ ਮਨੀ ਨੂੰ ਯੂਜ਼ ਕਰਦੇ ਹੋਏ ਜਿਹਦੇ ਵਿੱਚੋਂ ਕੁਝ ਜੋ ਡਰਗ ਤਸਕਰ ਹੈ ਉਹ ਇੰਪੋਰਟੈਂਟ ਨੇ ਅ ਅਸਲਮ ਉਰਫ ਜਿਮੀ ਸਾਨੂੰ ਵਜ਼ੀਰ ਸੁਨੀਲ ਬਾਬਾ ਉਰਫ ਸਾਨੂੰ ਵਜ਼ੀਰ ਆ ਦੋਨੋਂ ਪ੍ਰਾਂ ਨੇ ਤੇ ਅਸਲਮ ਹੁਣ ਭੱਜ ਗਿਆ ਹੋਇਆ ਇਹਦੇ ਉੱਪਰ ਹੁਣ ਲੇਟੈਸਟ ਅ ਬੀਤੇ ਦਿਨੋ ਜਦੋਂ ਅਸੀਂ ਸਰਚ ਵਗੈਰਾ ਕੀਤੀ ਹੈ ਤੇ ਇਹਦੇ ਉੱਪਰ ਇੱਕ ਐਫਆਈਆਰ ਵੀ ਹੋਈ ਹੈ ਐਨਡੀਪੀਐਸ ਦੀ ਰਿਕਵਰੀ ਵੀ ਉਹਦੇ ਕੋਲੋਂ 20 ਗ੍ਰਾਮ ਹੈਰੋਇਨ ਦੀ ਲੇਟੈਸਟ ਵਾਲੀ ਉਸ ਤੋਂ ਪਹਿਲਾਂ ਕਾਫੀ ਸਾਰੇ ਪਰਚੇ ਪੰਜ ਪਰਚੇ ਦੇ ਉੱਪਰ ਸੁਨੀਲ ਬਾਵਾ ਦੇ ਉੱਪਰ ਪੰਜ ਪਰਚੇ ਨੇ ਹੈ ਇਹ ਹੁਣ ਅਰੈਸਟ ਹੋਇਆ ਹੈਗਾ ਤੇ ਇਹਦੇ ਨਾਲ-ਨਾਲ ਹੋਰ ਵੀ ਸ਼ਿੰਦੀ, ਮੋਹਿੰਦਰੋ, ਪੱਪੂ ਆ ਸਾਰੇ ਕੇ ਸਾਰੇ ਵੱਡੇ ਡਰੱਗ ਪੈਡਲਰਸ ਹੈ ਇਸ ਏਰੀਆ ਦੇ ਲੋਕਾਂ ਨੂੰ ਡਰੱਗਸ ਸਪਲਾਈ ਕਰਦੇ ਹੈ ਇਨਾਦਾ ਤੰਦਾ ਹੀ ਬਣ ਚੁੱਕਾ ਹੈ ਡਰੱਗਸ ਦਾ ਤੇ ਉਹ ਡਰਗ ਮਨੀ ਨੂੰ ਯੂਜ਼ ਕਰਕੇ ਇਹਨਾਂ ਨੇ ਇੱਕ ਸਰਕਾਰੀ ਜ਼ਮੀਨ ਨੂੰ ਇਨਕ੍ਰੋਚ ਕਰਕੇ ਉੱਤੇ ਆਪਣੇ ਘਰ ਬਣਾਏ ਸੀਗੇ ਤੇ ਨਗਰ ਕੌਂਸਲ ਵੱਲੋਂ ਅੱਜ ਦਾ ਇਹ ਐਕਸ਼ਨ ਹੈਗਾ ਤੇ ਇਹ ਓਵਰਆਲ ਅੰਡਰ ਜੋ ਸਰਕਾਰੀਕ ਮੁਹਿੰਮ ਹੈਗੀ ਅ ਯੁੱਧ ਨਸ਼ੇ ਵਿਰੁੱਧ ਉਹਦੇ ਅੰਡਰ ਹੈਗੀ ਟੂ ਬ੍ਰੇਕ ਦਾ ਬੈਕ ਆਫ ਡਰਗ ਟਰੈਫਿਕਿੰਗ ਨੈਟਵਰਕ ਇਨ ਪੰਜਾਬ ਤੇ ਉਹਦੇ ਅੰਡਰ ਹੀ ਐਕਸ਼ਨ ਹੈ ਅੱਜ ਕਿੰਨੇ ਘਰ ਝੜੇ ਆ ਉਹ ਇੱਥੇ ਢਾਈ ਜਾਣਗੇ ਅ ਨਗਰ ਕਾਉਂਸਲ ਵੱਲੋਂ 6 ਜੋ ਕਰ ਰਹੇ ਉਹਨਾਂ ਨੂੰ ਨੋਟਿਸ ਜਿਤੇ ਗਏ ਤੇ ਉਹਦੇ ਅੰਡਰ ਹੀ ਅਸੀਂ ਨਗਰ ਕਾਉਂਸਲ ਜਿਤੇ ਜਿਤੇ ਕਰੇਗਾ ਐਕਸ਼ਨ ਪੁਲਿਸ ਉਹਨਾਂ ਨੂੰ ਪੂਰਾ ਲਾਅ ਐਂਡ ਆਰਡਰ ਸਿਕਿਉਰਿਟੀ ਪ੍ਰੋਵਾਈਡ ਕਰੇਗੀ ਤੇ ਨਗਰ ਕਾਉਂਸਲ ਦਾ ਐਕਸ਼ਨ ਛੇ ਘਰਾਂ ਦੇ ਉੱਪਰ ਹੋਣਾ ਹੈਗਾ। ਸਰਮੈਂਟ ਪਹਿਲਾਂ ਵੀ ਦੇਖਿਆ ਸੀ ਇਹਨਾਂ ਨੇ ਨਾ ਜੀ ਇੱਕ ਪਿਛਲੇ ਵਾਰ ਜਿਹੜਾ ਪੁਲਿਸ ਨੂੰ ਐਫੀਡੇਵਿਟ ਦਿੱਤਾ ਸੀ ਕਿ ਅਸੀਂ ਨਸ਼ਾ ਨਹੀਂ ਵੇਚਾਂਗੇ। ਉਸ ਦੇ ਬਾਵਜੂਦ ਦੇ ਨਸ਼ਾ ਵੇਚ ਰਹੇ ਨੇ ਕਿ ਇਹਨਾਂ ਦੇ ਜਿਸ ਤਰ੍ਹਾਂ ਅੱਜ ਵੀ ਬੇਨਤੀ ਕਰ ਰਹੇ ਇਹਨਾਂ ਦੇ ਭਰੋਸੇ ਤੇ ਪੁਲਿਸ ਇਸ ਇਲਾਕੇ ਨੂੰ ਛੱਡ ਸਕਦੀ ਆ। ਅ ਨਹੀਂ ਜੀ ਦੇਖੋ ਐਫੀਡੇਵਿਟ ਦਾ ਮਤਲਬ ਆ ਹੁੰਦਾ ਹੈ ਕਿ ਤੁਸੀਂ ਉਹਦੇ ਉੱਪਰ ਖੜੋ। ਅਗਰ ਬੰਦਾ ਨਹੀਂ ਖੜਦਾ ਤੇ ਉਹਦੇ ਕੋਈ ਲੀਗਲ ਵੈਲਿਊ ਨਹੀਂ ਹੈ। ਹੁਣ ਸਾਡਾ ਤਾਂ ਆ ਹੈਗਾ ਕਿ ਲੋਕੀ ਕੁਝ ਵੀ ਕਹੇ ਜਾਣ ਸਪੈਸ਼ਲੀ ਜੋ ਡਰੱਗ ਦੇ ਜੋ ਟਰੇਡ ਦੇ ਵਿੱਚ ਅਸੀਂ ਉਹਨਾਂ ਦੇ ਉੱਪਰ ਪੂਰਾ ਕਾਇਮ ਹੋ ਕੇ ਐਕਸ਼ਨ ਲੈਣਾ ਹੈਗਾ ਸਾਡੀ ਜ਼ਿੰਮੇਵਾਰੀ ਹੈਗੀ ਪੰਜਾਬ ਨੂੰ ਖੰਨਾ ਨੂੰ ਡਰਗ ਫ੍ਰੀ ਬਣਾਉਣ ਦੇ ਵਿੱਚ ਸਾਡਾ ਪੂਰਾ ਸਹਿਯੋਗ ਵੀ ਰਹੇਗਾ ਪੂਰਾ ਸਾਡੀ ਐਫਰਟ ਵੀ ਹੈ ਤੇ ਸਪੈਸ਼ਲੀ ਜੋ ਹੌਟਸਪots ਬਣ ਚੁੱਕੇ ਜਿਵੇਂ ਦੀ ਜਿਵੇਂ ਕਿ ਅਮੀਤ ਮਾਰਕੀਟ ਦਾ ਬੈਕ ਬੈਕ ਸਾਈਡ ਵਾਲਾ ਏਰੀਆ ਹੈਗਾ ਇਹਨੂੰ ਅਸੀਂ ਪੂਰਾ ਕਲੀਨ ਕਰਕੇ ਹੀ ਦਮ ਲੇਗੇ ਤੇ ਸਾਡਾ ਪੂਰਾ ਟਰਾਈ ਅਸੀਂ ਆ ਖਾਲੀ ਆ ਜੋ ਅੱਜ ਵਾਲਾ ਐਕਸ਼ਨ ਹੈ ਇਹ ਵਨ ਆਫ ਨਹੀਂ ਹੈਗਾ ਕੱਲ ਅਸੀਂ ਤਿੰਨ ਪ੍ਰਾਪਰਟੀਆਂ ਵੀ ਫ੍ਰੀਜ਼ ਕੀਤੀ 68F ਐਨਡੀਪੀ ਸੈਕਸ਼ਨ ਦੇ ਅੰਡਰ ਪਾਇਲ ਸਬਡਿਵੀਜ਼ਨ ਦੇ ਅੰਡਰ ਹੋਰ ਵੀ ਅਸੀਂ ਬਹੁਤ ਬੜੇ ਸਾਰੇ ਪ੍ਰੋਪਰਟੀਆਂ ਆਇਡੈਂਟੀਫਾਈ ਕੀਤੀ ਹੈ ਵੱਖਰੇ ਵੱਖਰੇ ਲਾਜ਼ ਦੇ ਅੰਦਰ ਜੋ ਵੀ ਐਕਸ਼ਨ ਬਣਦਾ ਹੈਗਾ ਪੰਜਾਬ ਪੁਲਿਸ ਲੇਗੀ ਤੇ ਉਹਦੇ ਨਾਲ ਨਾਲ ਸਾਡੇ ਸਰਚ ਆਪਰੇਸ਼ਨਸ ਵੀ ਚੱਲਦੇ ਰਹਿਣਗੇ ਅਸੀਂ अर्ਲੀ ਮਾਰਨਿੰਗ ਵੀ ਰੇਡਸ ਕਰਕੇ ਸਾਡੇ ਕੋਲ ਲਿਸਟਸ ਵੀ ਬਣੀ ਹੋਈਆਂ ਅਸੀਂ ਪੂਰਾ ਪੂਰਾ ਆਪਣਾ ਟੈਕਨੀਕਲ ਯੂਨਿਟਸ ਨੂੰ ਵੀ ਐਕਟਿਵ ਕੀਤਾ ਹੋਇਆ ਸਾਡੇ ਸੋਰਸਸ ਵੀ ਨੇ ਐਂਡ ਸਪੈਸ਼ਲ ਥੈਂਕ ਯੂ ਮੈਂ ਕਹੂੰਗੀ ਮੀਡੀਆ ਦਾ ਤੇ ਸਾਨੂੰ ਬਹੁਤ ਜ਼ਿਆਦਾ ਕੋਆਪਰੇਟ ਕਰੇ ਮੀਡੀਆ ਤੇ ਮੀਡੀਆ ਦੇ ਸਾਰੇ ਸਾਥੀ ਸਾਡਾ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਨੇ ਉਹਦੇ ਨਾਲ ਨਾਲ ਨગર ਨਿਵਾਸੀ ਨગર ਨਿਵਾਸੀਆ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ ਸਾਡੀ ਸੰਪਰਕ ਜੀ ਦੀ ਜੋ ਮੀਟਿੰਗਸ ਹੋਈਆਂ ਲੋਕਾਂ ਦੇ ਨਾਲ ਪਿੰਡਾਂ ਚ ਜਾ ਜਾ ਕੇ ਅਸੀਂ ਮੀਟਿੰਗਸ ਕਰ ਰਹੇ ਹਾਂ ਤੇ ਹੁਣ ਉਹਦਾ ਪ੍ਰਭਾਵ ਵੀ ਆਣਾ ਸ਼ੁਰੂ ਹੋਇਆ ਮੈਨੂੰ ਹਰ ਰੋਜ਼ ਕੋਈ ਨਾ ਕੋਈ ਲੋਕੀ ਮੈਸੇਜ ਕਰਕੇ ਮੈਨੂੰ ਨਸ਼ੇ ਤਸਕਰਾਂ ਦੇ ਨਾਮ ਲਿਖ ਕੇ ਭੇਜਦੇ ਔਰ ਉਹ ਉਹਨਾਂ ਦਾ ਪੁਲਿਸ ਦੇ ਅੰਦਰ ਬਹੁਤ ਜ਼ਿਆਦਾ ਉਹ ਵੱਧ ਗਿਆ ਹੈਗਾ ਕੰਫੀਡੈਂਸ ਵੱਧ ਗਿਆ ਹੈਗਾ ਤੇ ਹੁਣ ਲੋਕੀ ਆ ਕੇ ਸਾਨੂੰ ਅੱਗੇ ਆ ਕੇ ਸਾਨੂੰ ਦੱਸ ਰਹੇ ਨੇ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਮੈਨੂੰ ਪੂਰਾ ਵਿਸ਼ਵਾਸ ਹੈਗਾ ਕਿ ਅਸੀਂ ਪੰਜਾਬ ਨੂੰ ਡਰਗ ਫਰੀ ਬਣਾਉਣ ਚ ਕਾਮਯਾਬ ਹੋਵਾਂਗੇ ਤੇ ਅੱਜ ਵਾਲਾ ਜੋ ਐਕਸ਼ਨ ਹੈਗਾ ਆ ਸਿਰਫ ਆਹੀ ਹੈਗਾ ਕਿ ਅਗਰ ਤੁਸੀਂ ਕ੍ਰਾਈਮ ਦੇ ਮਨੀ ਨੂੰ ਯੂਜ਼ ਕਰਕੇ ਤੇ ਉਹਦੇ ਨਾਲ ਨਾਲ ਸਰਕਾਰ ਦੀ ਜ਼ਮੀਨ ਨੂੰ ਵੀ ਕਬਜ਼ਾ ਹੋਗੇ ਤੇ ਫਿਰ ਐਕਸ਼ਨ ਤਾਂ ਲਿੱਤਾ ਜਾਏਗਾ ਕਿਹ ਕਿ ਵਰਨਿੰਗ ਦੇਣਾ ਚਾਹੁੰਦੇ ਨੇ ਡਰਗ ਡਲਰ ਹਰੇ ਬੀਰੇ ਨਹੀਂ ਜੀ ਵਰਨਿੰਗ ਆਹੀ ਹੈਗੀ ਕਿ ਪੰਜਾਬ ਪੁਲਿਸ ਨੇ ਤਾਂ ਆਪਣੀ ਕਮਰ ਕੱਸ ਲਈ ਹੈਗੀ ਤੇ ਤੁਸੀਂ ਆਪਣਾ ਦੇਖ ਲਓ ਹੁਣ ਪੁਲਿਸ ਨੇ ਤੁਹਾਨੂੰ ਛੱਡਣਾ ਨਹੀਂ ਹੈਗਾ ਤੇ ਤੁਸੀਂ ਅੱਤੋਂ ਸਾਡਾ ਏਰੀਆ ਹੀ ਛੱਡ ਦਿਓ ਕਿਉਂਕਿ ਅਸੀਂ ਤਾਂ ਆਪਣੇ ਏਰੀਆ ਨੂੰ ਕਲੀਨ ਕਰਨਾ ਹੈ ਤੇ ਮੈਂ ਆਪਣੇ ਪ੍ਰੈਸ ਸਾਥੀਆਂ ਨੂੰ ਦੱਸਣਾ ਵੀ ਚਾਹੂੰਗੀ ਕਿ ਬਹੁਤ ਸਾਰੇ ਲੋਕ ਕਿ ਸਾਨੂੰ ਆ ਕੇ ਦੱਸ ਰਹੇ ਕਿ ਇੱਥੋਂ ਪੈਡਲਸ ਭੱਜ ਗਏ ਆ ਤੇ ਹੁਣ ਬੀਤੇ ਦਿਨਾਂ ਚ ਖੰਨਾ ਚ ਸਪੈਸ਼ਲੀ ਮੈਂ ਆਪਣੇ ਖੰਨੇ ਦੀ ਕ੍ਰਾਈਮ ਦੀ ਤੁਹਾਨੂੰ ਦੱਸ ਸਕਦੀ ਹਾਂ ਸਾਡੇ ਇੱਥੇ ਕੋਈ ਸਨੈਚਿੰਗ ਦੀ ਵੀ ਘਟਨਾ ਨਹੀਂ ਹੋਈ ਹੈ ਤੇ ਉਹ ਆਹੀ ਦਰਸਾਉਂਦਾ ਹੈਗਾ ਕਿ ਜੋ ਕ੍ਰਿਮੀਨਲਸ ਹੈ ਉਹ ਥੋੜੇ ਜਿ ਡਰੇ ਹੋਏ ਹਨ ਤੇ ਆ ਡਰ ਵਧਿਆ ਹੈਗਾ ਤੇ ਡਰ ਅੱਛਾ ਹੈ ਉਹਨਾਂ ਦਾ ਤਾਂ ਡਰ ਅੱਛਾ ਹੈ ਤੇ ਬਾਕੀ ਜੋ ਸ਼ਰੀਫ ਲੋਕੀ ਹੈ ਉਹਨਾਂ ਦਾ ਕੌਨਫੀਡੈਂਸ ਵਧਿਆ ਹੋਇਆ ਹੈਗਾ ਤੇ ਆਹੀ ਚੀਜ਼ ਨੂੰ ਯੂਜ਼ ਕਰਦੇ ਸਾਡੀ ਮੁਹਿੰਮ ਚੱਲਦੀ ਰਹੇਗੀ ਅਸੀਂ ਜਿੰਨੇ ਵੀ ਲਾ ਜੈਂਡਰ ਜੋ ਵੀ ਪ੍ਰੋਵੀਜ਼ਨਸ ਨੇ ਉਹਨਾਂ ਨੂੰ ਯੂਜ਼ ਕਰਕੇ ਅਸੀਂ ਸਾਰੀ ਸਾਰੀ ਲੀਗਲ ਕਾਰਵਾਈਆਂ ਕਰਾਂਗੇ ਤਾਂ ਕਿ ਜੋ ਇਹ ਨਸ਼ੇ ਦਾ کاروبار ਹੈ ਇਹ ਕਾਰੋਬਾਰ ਹੈ ਪੂਰਨ ਤਰੀਕੇ ਨਾਲ ਬੰਦ ਹੋਏ ਤੇ ਨਸ਼ੇ ਦੀ ਕਮਰ ਪੂਰਨ ਤਰੀਕੇ ਨਾਲ ਟੁੱਟੇ ਜਿਸ ਤਰ੍ਹਾਂ ਕੱਲ ਰਾਹਜ ਵੀ ਨੋਟਿਸ ਲਾਏਗੇ ਜਾਂ ਹੋਰ ਚਿੱਲੇ ਦੇ ਵਿੱਚ ਕਿਤੇ ਵੀ ਨੋਟਿਸ ਲਾਏ ਨੇ ਉੱਥੇ ਵੀ ਇਸ ਤਰ੍ਹਾਂ ਦੀ ਕਾਰਵਾਈ ਦੇਖਣ ਨੂੰ ਮਿਲੇਗੀ ਕੱਲ ਵਾਲੇ ਜੋ ਲਾਏ ਹੈ ਜੀ ਉਹ ਫ੍ਰੀਜ਼ਿੰਗ ਆਰਡਰਸ ਨੇ 68 ਐਫ ਦੇ ਅੰਦਰ ਪ੍ਰੋਵੀਜ਼ਨ ਹੁੰਦਾ ਹੈਗਾ ਕਿ ਐਸ ਐਚਓ ਜੋ ਵੀ ਐਨਡੀਪੀਐਸ ਦਾ ਕਾਰੋਬਾਰ ਕਰਕੇ ਜੋ ਪ੍ਰਾਪਰਟੀ ਬਣਾਈ ਗਈ ਹੈ ਉਹਨੂੰ ਫ੍ਰੀਜ਼ ਕਰ ਸਕਦਾ ਉਦੋਂ ਬਾਅਦ ਦਾ ਪ੍ਰੋਸੈਸ ਹੁੰਦਾ ਹੈਗਾ ਉਹਨੂੰ ਸਰਕਾਰ ਸੀਜ਼ ਵੀ ਕਰ ਸਕਦੀ ਹੈ ਤੇ ਉਹ ਪ੍ਰੋਸੀਜਰ ਵੀ ਸਟਾਰਟ ਕਰ ਲਏਗੇ ਤੋਂ ਕੱਲ ਵਾਲੇ ਜੋ ਨੋਟਿਸ ਸੀਗੇ ਉਹ ਉਹ ਵਾਲੀ ਕੜੀ ਦੇ ਅੰਦਰ ਹੈ ਤੇ ਅੱਗੇ ਉਹ ਵੀ ਕਾਰਵਾਈ ਪੂਰੀ ਕਰਾਈ ਜਾਏਗੀ ਉਹਨੂੰ ਵੀ ਅਸੀਂ ਫਾਲੋਅ ਅਪ ਕਰਾਂਗੇ ਤੇ ਹੋਰ ਵੀ ਅਸੀਂ ਬਾਕੀ ਸਬਡਿਵੀਜ਼ਨ ਤੇ ਬਾਕੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਵੀ ਪ੍ਰੋਪਰਟੀਆਂ ਵਗੈਰਾ ਆਇਡੈਂਟੀਫਾਈ ਕੀਤੀ ਹੈ ਔਰ ਖਾਲੀ ਪ੍ਰੋਪਰਟੀਆਂ ਨਹੀਂ ਇਹਦੇ ਨਾਲ ਨਾਲ ਜੋ ਵੀ ਤੁਸੀਂ ਕਮਾਈ ਕਰਦੇ ਹੋ ਤੁਹਾਡੇ ਬੈਂਕ ਅਕਾਊਂਟਸ ਤੁਹਾਡੇ ਅਗਰ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਉਹ ਕਰਦੇ ਹੋ ਆਪਣੇ ਪੈਸੇ ਲਾਉਂਦੇ ਹੋ ਜਾਂ ਕਿੱਥੇ ਵੀ ਤੁਸੀਂ ਪੈਸਾ ਲਾਉਂਦੇ ਹੋ ਉਹ ਸਭ ਚੀਜ਼ ਨੂੰ ਅੰਡਰ ਦ ਲਾਅ ਸਰਕਾਰ ਸੀਜ਼ ਤੇ ਫ੍ਰੀਜ਼ ਕਰ ਸਕਦੀ ਹੈਗੀ ਅਗਰ ਤੁਸੀਂ ਕ੍ਰਾਈਮ ਨੂੰ ਯੂਜ਼ ਕਰਕੇ ਉਹਨੂੰ ਕਮਾਉਂਦੇ ਹੋ ਸਪੈਸ਼ਲੀ ਐਨਡੀਪੀਜ਼ ਦਾ ਜੋ ਡਰੱਗ ਵਾਲਾ ਕਾਰੋਬਾਰ ਹੈ ਉਹਦੇ ਹੋਰ ਜ਼ਿਆਦਾ ਸਟ੍ਰਿੰਜੈਂਟ ਲਾਜ਼ ਨੇ ਤਾਂ ਅਸੀਂ ਉਹਨੂੰ ਯੂਜ਼ ਕਰਦੇ ਹੋਏ ਲੀਗਲ ਕਾਰਵਾਈਆਂ ਸ਼ੁਰੂ ਰੱਖੀਂਗੇ ਆਪਣੀ ਥੈਂਕ ਯੂ ਜੀ ਮੈਮ एसएसबी खन्ना पहुंचे हैं ना मैडम क्योंकि जो प्रधानमंत्री जो हैं महंत जी के सभ्य जीरे पहुंचे हैं आखिर है वही The